ਅੱਜ ਤੁਹਾਨੂੰ ਅਸੀਂ ਲੈ ਕੇ ਆਏ ਹਾਂ ਸਾਈਂ ਬਾਬਾ ਫੀਨੇ ਸ਼ਾਹ ਜੀ ਦੀ ਦਰਗਾਹ ਤੇ, ਜਿੱਥੇ ਕਿ ਮੇਲਾ ਆਰੰਭ ਹੋਇਆ ਹੋਇਆ। ਤੇ ਤੁਹਾਨੂੰ ਇੱਥੇ ਆ ਕੇ ਯਾਨੀ ਕਿੱਦਾਂ ਦਾ ਲੱਗਦਾ ਜੀ?
ਸਾਨੂੰ ਤਾਂ ਇੱਥੇ ਆ ਕੇ ਜਿਸ ਤਰ੍ਹਾਂ ਇੱਕ ਪਰਮਾਤਮਾ ਮਿਲ ਗਿਆ ਹੁੰਦਾ, ਉਹ ਹੈ ਜੀ, ਇੱਕ ਰੱਬ ਦਾ ਆਸਰਾ ਹੀ ਹੈ ਇੱਥੇ।
ਤੇ ਤੁਹਾਨੂੰ ਜਿੱਦਾਂ ਕਿ ਤੁਸੀਂ ਦੱਸ ਰਹੇ ਹੋ ਵੀ ਆਉਂਦੇ ਹੋਏ ਇੰਨਾ ਟਾਈਮ ਹੋ ਗਿਆ, ਕਦੇ ਕੋਈ ਮੰਨਤ ਪੂਰੀ ਹੋਈ ਹੋਵੇ, ਮੁਰਾਦਾਂ ਪੂਰੀਆਂ ਹੋਈਆਂ ਹੋਣ?
ਕੋਈ ਇਹੋ ਜਿਹੀ ਪੁੱਛੋ ਜਿਹੜੀ ਨਾ ਹੋਈ ਹੋਵੇ ਪੂਰੀ। ਇੱਥੋਂ ਕੋਈ ਖਾਲੀ ਨਹੀਂ ਮੁੜ ਕੇ ਜਾਂਦਾ। ਇਹ ਦਰਬਾਰ ਇਹੋ ਜਿਹਾ ਵੀ ਇੱਥੋਂ ਖਾਲੀ ਨਹੀਂ ਮੁੜਦਾ।
ਇੱਥੇ ਅੱਗ ਦਾ 25 ਸਾਲ ਹੋ ਗਏ, ਸਰਕਾਰਾਂ ਨੇ ਆਪਦੇ ਲੜ ਲਾਇਆ ਹੋਇਆ ਵਾ।
ਬਿਲਕੁਲ ਜੀ।
ਆ ਸਾਰੀ ਸੰਗਤ ਬੈਠੀ ਆ ਮੇਰੇ ਮਾਲਕ ਦੇ ਦਰ ਤੇ। ਇੱਥੇ ਜਿਹੜਾ ਵੀ ਕੋਈ ਆਉਂਦਾ, ਉਹਦੀ ਹਰ ਮੁਰਾਦ ਪੂਰੀ ਹੁੰਦੀ ਹੈ।
ਮੇਰੇ ਪਿੱਤੇ ਦੇ ਪੱਥਰੀ ਸੀਗੀ।
ਅੱਛਾ ਜੀ।
ਇੱਕ ਤਾਂ ਰਾਤ ਨੂੰ ਮੈਂ ਇੰਨਾ ਤੜਫ ਰਿਹਾ ਸੀਗਾ ਕਿ ਸਮਝੋ ਬਹੁਤ ਔਖਾ ਸੀ, ਤੇ ਨਾ ਕੋਈ ਦਵਾਈ ਠੀਕ ਕਰ ਰਹੀ ਸੀ, ਨਾ ਕੁਛ ਵੀ। ਅਖੀਰ 2:30 ਵਜੇ ਮੈਂ ਇਹਨਾਂ ਨੂੰ ਫੋਨ ਕੀਤਾ ਤੇ ਮੈਨੂੰ ਕਹਿੰਦੇ ਤੂੰ ਮਿੱਠਾ ਪਾਣੀ ਲੈ ਕੇ ਤੇ ਇੱਕ ਲੌਂਗ ਲੈ ਲਾ।
ਅੱਛਾ ਜੀ।
ਪਰ ਮੇਰੇ ਘਰਦਿਆਂ ਨੇ ਮੈਨੂੰ ਇੰਨਾ ਕੁ ਮਿੱਠਾ ਪਾਣੀ ਖੰਡ ਘੋਲ ਕੇ ਦਿੱਤੀ, ਉਹ ਮੈਂ ਪੀਤਾ। ਉਸ ਤੋਂ ਬਾਅਦ ਲੌਂਗ ਖਾਧਾ। ਮੇਰਾ ਲੌਂਗ ਖਾਂਦੇ ਖਾਂਦੇ ਹੀ ਮੈਂ ਆਪਣਾ ਆਰਾਮ ਨਾਲ ਸੋ ਗਿਆ।
ਤੇ ਮੈਨੂੰ ਨਾ ਪਿੱਛੇ ਜੇ ਕਾਫੀ ਸਾਲ ਹੋ ਗਏ, ਮੈਨੂੰ ਨਾ ਕੋਈ ਦੱਬ ਲੈਂਦਾ ਸੀਗਾ ਰਾਤ ਨੂੰ ਆ ਕੇ। ਉਹ ਚੀਜ਼ ਮੈਨੂੰ ਕਹਿੰਦੀ ਸੀ, ਕਹਿੰਦੀ ਤੈਨੂੰ ਮੈਂ ਲੈ ਜਾਣਾ। ਸਰਕਾਰ ਨਾਲ ਗੱਲ ਕੀਤੀ ਤੇ ਸਰਕਾਰ ਨੇ ਕਿਰਪਾ ਕਰਤੀ।
ਹੂੰ
ਉਹ ਮੁੜ ਕੇ ਉਹ ਦਿਨ ਗਿਆ, ਅੱਜ ਤੱਕ ਕੋਈ ਦਬਾਅ ਨਹੀਂ ਪਿਆ। ਕੋਈ ਕਿਸੇ ਨੇ ਸੁੱਖਣਾ ਸੁੱਖੀ ਹੋਈ ਆ, ਉਹ ਭੁੱਲ ਗਿਆ।
ਹੂੰ
ਕਿਸੇ ਨੇ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਉਹਨਾਂ ਦੇ ਪਿੱਛਿਓਂ ਤੁਰਿਆ ਆਉਂਦਾ ਕੋਈ, ਹੈ ਨਾ, ਸਾਰਾ ਕੁਝ ਸਰਕਾਰ ਖੋਲ੍ਹ ਕੇ ਰੱਖ ਦਿੰਦਾ, ਇੱਕ ਮਿੰਟ 'ਚ ਸਾਰਾ ਕੁਝ ਖੋਲ੍ਹ ਦੇਣਾ ਉਹਨਾਂ ਨੇ।
ਹਾਂਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਅੱਜ ਤੁਹਾਨੂੰ ਅਸੀਂ ਲੈ ਕੇ ਆਏ ਹਾਂ ਸਾਈਂ ਬਾਬਾ ਫੀਨੇ ਸ਼ਾਹ ਜੀ ਦੀ ਦਰਗਾਹ ਤੇ, ਜਿੱਥੇ ਕਿ ਮੇਲਾ ਆਰੰਭ ਹੋਇਆ ਹੋਇਆ। ਆਓ ਆਪਾਂ ਇੱਥੇ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਪੁੱਛਦੇ ਹਾਂ ਵੀ ਮੇਲਾ ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਤੇ ਇੱਥੇ ਕਿੰਨਾ ਟਾਈਮ ਹੋ ਗਿਆ ਆਉਂਦਿਆਂ ਨੂੰ। ਚਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਤੁਹਾਨੂੰ ਇੱਥੇ ਆਉਂਦੇ ਕਿੰਨਾ ਟਾਈਮ ਹੋ ਗਿਆ ਜੀ?
ਸਾਨੂੰ 15 16 ਸਾਲ ਹੋ ਗਏ ਜੀ।
ਤੇ ਤੁਹਾਨੂੰ ਇੱਥੇ ਆ ਕੇ ਯਾਨੀ ਕਿੱਦਾਂ ਦਾ ਲੱਗਦਾ ਜੀ?
ਸਾਨੂੰ ਤਾਂ ਇੱਥੇ ਆ ਕੇ ਜਿਸ ਤਰ੍ਹਾਂ ਇੱਕ ਪਰਮਾਤਮਾ ਮਿਲ ਗਿਆ ਹੁੰਦਾ, ਉਹ ਹੈ ਜੀ, ਇੱਕ ਰੱਬ ਦਾ ਆਸਰਾ ਹੀ ਹੈ ਇੱਥੇ।
ਤੇ ਤੇ ਮੇਲੇ ਦੇ ਪ੍ਰਬੰਧ ਐਤਕੀ ਕਿੱਦਾਂ ਦੇ ਕੀਤੇ ਗਏ ਸੀਗੇ ਜੀ?
ਹਾਂ, ਪ੍ਰਬੰਧ ਹੁਣ ਤੁਹਾਡੇ ਸਾਹਮਣੇ ਹੀ ਹੈ, ਤੁਸੀਂ ਰਾਤ ਆਓ ਤੁਹਾਨੂੰ ਪਤਾ ਲੱਗਦਾ ਵੀ ਕਿੰਨਾ ਕੁ ਪ੍ਰਬੰਧ ਸੀ।
ਹਾਂਜੀ। ਹਾਂ ਹਾਂ।
ਹਰ ਤਰ੍ਹਾਂ ਨਾਲ ਪਾਣੀ ਦਾ, ਖਾਣ ਦਾ, ਪੀਣ ਦਾ, ਠੰਡੇ ਦਾ, ਚਾਹ ਰੋਟੀ ਦਾ, ਲੱਸੀ ਦਾ, ਮਟਰ ਪਨੀਰ, ਪਾਲਕ ਪਨੀਰ, ਸਾਰਾ ਕੁਝ ਹੀ, ਹਰ ਚੀਜ਼ ਸੀ।
ਹੂੰ। ਕੀ ਬਾਤ ਹੈ ਜੀ। ਤੇ ਤੁਹਾਨੂੰ ਜਿੱਦਾਂ ਕਿ ਤੁਸੀਂ ਦੱਸ ਰਹੇ ਹੋ ਵੀ ਆਉਂਦੇ ਹੋਏ ਇੰਨਾ ਟਾਈਮ ਹੋ ਗਿਆ, ਕਦੇ ਕੋਈ ਮੰਨਤ ਪੂਰੀ ਹੋਈ ਹੋਵੇ, ਮੁਰਾਦਾਂ ਪੂਰੀਆਂ ਹੋਈਆਂ ਹੋਣ?
ਕੋਈ ਇਹੋ ਜਿਹੀ ਪੁੱਛੋ ਜਿਹੜੀ ਨਾ ਹੋਈ ਹੋਵੇ ਪੂਰੀ।
ਅੱਛਾ ਜੀ।
ਹਾਂਜੀ,
ਤੇ ਯਾਨੀ ਕਿ ਸਾਰੀਆਂ ਮੰਨਤਾਂ ਪੂਰੀਆਂ। ਓਏ, ਕੀ ਹੋ ਗਿਆ ਬਾਬਾ ਜੀ?
ਇੱਥੋਂ ਕੋਈ ਖਾਲੀ ਨਹੀਂ ਮੁੜ ਕੇ ਜਾਂਦਾ।
ਇਹ ਦਰਬਾਰ ਇਹੋ ਜਿਹਾ ਵੀ ਇੱਥੋਂ ਖਾਲੀ ਨਹੀਂ ਮੁੜਦਾ,
ਕੋਈ ਖਾਲੀ ਨਹੀਂ ਮੁੜਦਾ ਜੀ, ਸਭ ਦੀਆਂ ਯਾਨੀ ਕਿ ਝੋਲੀਆਂ ਭਰੀਆਂ ਜਾਂਦੀਆਂ ਨੇ।
ਇੱਥੇ ਕੋਈ ਡਿਮਾਂਡ ਨਹੀਂ ਹੈ ਕਿਸੇ ਤਰ੍ਹਾਂ ਦੀ, ਚਾਹੇ ਕੋਈ ਮੱਥਾ ਟੇਕੇ ਕੋਈ ਨਾ ਟੇਕੇ, ਹਰ ਬੰਦੇ ਨੂੰ ਬਰਾਬਰ ਰੱਖਿਆ ਜਾਂਦਾ।
ਬਰਾਬਰ ਰੱਖਿਆ ਜਾਂਦਾ।
ਹਾਂਜੀ, ਇਹ ਨਹੀਂ ਕਿ ਜ਼ਿਆਦਾ ਪੈਸੇ ਵਾਲਾ ਉਹਨੂੰ ਅੱਗੇ ਕਰ ਲਓ, ਘੱਟ ਪੈਸੇ ਵਾਲੇ ਪਿੱਛੇ ਕਰ ਲਓ।
ਹਾਂਜੀ ਹਾਂਜੀ।
ਇੱਥੇ ਹਰ ਬੰਦੇ ਨੂੰ ਬਰਾਬਰ ਰੱਖਿਆ ਜਾਂਦਾ, ਚਾਹੇ ਕੋਈ ਪੈਸੇ ਵਾਲਾ, ਚਾਹੇ ਗਰੀਬ ਹੈ, ਚਾਹੇ ਕੋਈ ਮੰਗਣ ਵਾਲਾ ਵੀ ਕਿਉਂ ਨਹੀਂ ਆਉਂਦਾ, ਉਹਨੂੰ ਵੀ ਸਾਈਂ ਕਹਿੰਦੇ ਸਾਨੂੰ ਮਾਲਕ ਦੇਖਦਾ ਉਹ 'ਚ।
ਇਹ ਭੇਦ ਭਾਵ ਨਹੀਂ ਹੈ ਨਾ ਕਿਸੇ ਵੀ ਚੀਜ਼ ਦਾ ਵੀ, ਉਸ ਰੱਬ ਦੇ ਘਰੇ ਸਾਰੇ ਇੱਕ ਬਰਾਬਰ ਹੀ ਨੇ, ਹਨਾ ਜੀ?
ਨਹੀਂ ਬਿਲਕੁਲ ਨਾ ਨਾ ਨਹੀਂ, ਉਹ ਤਾਂ ਹਰ ਇੱਕ ਨੂੰ ਇਹੀ ਦੇ ਦੇ ਵੀ ਉਹਦੇ ਵਿੱਚ ਮੇਰਾ ਮਾਲਕ ਤੁਰਿਆ ਹੁੰਦਾ।
ਬਿਲਕੁਲ ਜੀ।
ਹਾਂਜੀ,
ਤਾਂ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਵੀ ਲੋਕਾਂ ਦੀਆਂ ਜਿਹੜੀਆਂ ਮੁਰਾਦਾਂ ਪੂਰੀਆਂ ਹੋਈਆਂ ਨੇ, ਇਹੋ ਇਹੋ ਜਿਹੀਆਂ ਮੁਰਾਦਾਂ ਪੂਰੀਆਂ ਹੋਈਆਂ ਨੇ, ਭਾਵੁਕ ਹੋ ਜਾਂਦੇ ਨੇ ਦੱਸਦੇ ਹੋਏ। ਆਪਾਂ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਨਾਲ ਉਹਨਾਂ ਤੋਂ ਵੀ ਪੁੱਛਦੇ ਹਾਂ ਵੀ ਉਹਨਾਂ ਨੂੰ ਕਿੱਦਾਂ ਦਾ ਲੱਗਦਾ ਇੱਥੇ ਆ ਕੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਈ ਤੁਹਾਨੂੰ ਇੱਥੇ ਆਉਂਦੇ ਕਿੰਨਾ ਟਾਈਮ ਹੋ ਗਿਆ ਜੀ?
ਸਾਨੂੰ ਘੱਟੋ ਘੱਟ 20-25 ਸਾਲ ਹੋ ਗਏ।
20-25 ਸਾਲ ਹੋ ਗਏ ਜੀ। ਤੇ ਤੁਹਾਨੂੰ ਇੱਥੇ ਆ ਕੇ ਕਿੱਦਾਂ ਦਾ ਲੱਗਦਾ ਜੀ?
ਇੱਥੇ ਅੱਗ ਦਾ 25 ਸਾਲ ਹੋ ਗਏ, ਸਰਕਾਰਾਂ ਨੇ ਆਪਦੇ ਲੜ ਲਾਇਆ ਹੋਇਆ ਵਾ।
ਬਿਲਕੁਲ ਜੀ।
ਆਹ ਸਾਰੀ ਸੰਗਤ ਬੈਠੀ ਆ ਮੇਰੇ ਮਾਲਕ ਦੇ ਦਰ ਤੇ। ਇੱਥੇ ਜਿਹੜਾ ਵੀ ਕੋਈ ਆਉਂਦਾ ਉਹਦੀ ਹਰ ਮੁਰਾਦ ਪੂਰੀ ਹੁੰਦੀ ਆ। ਜਿਹੜੇ ਸੰਤ ਬੈਠੇ ਨੇ ਸਾਈਂ ਬਾਬਾ ਜਗੀਰ ਸ਼ਾਹ ਜੀ, ਉਹਨਾਂ ਦੀ ਕਮਾਈ ਬਹੁਤ ਆ ਬਜ਼ੁਰਗਾਂ ਦੀ।
ਤੁਹਾਡੀ ਕੋਈ ਮੁਰਾਦ ਪੂਰੀ ਹੋਈ ਹੋਵੇ, ਤੁਸੀਂ ਲੋਕਾਂ ਨੂੰ ਦੱਸਣੀ ਚਾਹੁੰਦੇ ਹੋ?
25 ਸਾਲ ਹੋ ਗਏ ਸਾਨੂੰ ਆਉਂਦਿਆਂ ਨੂੰ, ਜੇ ਮੁਰਾਦਾਂ ਪੂਰੀਆਂ ਹੋਈਆਂ ਤਾਂ ਹੀ ਬੰਦਾ ਆਉਂਦਾ।
ਬਿਲਕੁਲ ਜੀ।
25 ਸਾਲ ਹੋ ਗਏ ਬੰਦਿਆਂ ਨੂੰ, ਜੇ 25 ਸਾਲ ਬੰਦਾ ਇੱਕ ਦਿਨ ਨਹੀਂ ਟਿਕਦਾ ਹੈਗਾ, ਅੱਜ ਕੱਲ੍ਹ ਦਾ ਸਮਾਂ ਇਹੋ ਜਿਹਾ। ਇਸ ਕਰਕੇ ਕਮਾਈ ਵਾਲੇ ਬਜ਼ੁਰਗ ਨੇ ਇੱਥੇ, ਇਹਨਾਂ ਦੀ ਸੰਤਾਂ ਦੀ ਬਹੁਤ ਕਮਾਈ ਹੈ। ਕੋਈ ਲਾਲਚ ਨਹੀਂ ਹੈਗਾ ਕਿਸੇ ਨੂੰ, ਕੋਈ 10 ਰੁਪਏ ਦਾ ਮੱਥਾ ਟੇਕੇ ਜੇ ਨਾ ਟੇਕੇ, ਇੱਥੋਂ ਜਿਹੜਾ ਵੀ ਆਉਂਦਾ ਆਪਦੀ ਝੋਲੀ ਭਰਾ ਕੇ ਲੈ ਕੇ ਜਾਂਦਾ।
ਡਿਮਾਂਡ ਕੋਈ ਨਹੀਂ ਹੈ
ਉਹ ਸੰਗਤ ਨੇ ਦੇਖਣਾ, ਜਿਹੜਾ ਨੀਵਾਂ ਹੋ ਕੇ ਆਊਗਾ ਨਾ, ਝੋਲੀ ਉਹੀ ਭਰਾ ਕੇ ਲੈ ਕੇ ਜਾਊਗਾ।
ਬਿਲਕੁਲ ਜੀ।
ਹਾਂ,
ਤੇ ਐਤਕੀ ਮੇਲੇ ਦੇ ਪ੍ਰਬੰਧ ਕਿੱਦਾਂ ਦੇ ਕੀਤੇ ਗਏ ਸੀਗੇ ਵੀ ਜਿੱਦਾਂ ਕਹਿ ਸਕਦੇ ਹਾਂ 2 ਦਿਨ ਮੇਲਾ ਚੱਲਦਾ ਇਹ ਸਾਰੀ ਜਿਹੜੀ?
ਮੇਲੇ ਦੇ ਪ੍ਰਬੰਧ ਬਹੁਤ ਵਧੀਆ ਸੀਗੇ, ਸਾਨੂੰ ਪੁਲਿਸ ਪ੍ਰਸ਼ਾਸਨ ਬਹੁਤ ਸਹਿਯੋਗ ਦਿੰਦਾ, ਬਹੁਤ ਵਧੀਆ ਪ੍ਰਬੰਧ ਹੁੰਦਾ, ਹਰ ਤਰ੍ਹਾਂ ਦਾ ਲੰਗਰ ਹੁੰਦਾ। ਦੂਰੋਂ ਦੂਰੋਂ ਸੰਗਤਾਂ ਆ ਕੇ ਵੀ ਲੰਗਰ ਲਾਉਂਦੀਆਂ ਨੇ, ਠੰਡਿਆਂ ਦਾ ਲੰਗਰ, ਲੱਸੀ ਦਾ ਲੰਗਰ, ਜਿਵੇਂ ਸੰਗਤਾਂ ਦੇ ਆਪਦੀ ਸ਼ਰਧਾ ਵਾ, ਹਰੇਕ ਤਰ੍ਹਾਂ ਦਾ ਲੰਗਰ ਲੱਗਦਾ ਇੱਥੇ। ਬਹੁਤ ਵਧੀਆ ਪ੍ਰਬੰਧ ਨੇ ਇੱਥੇ, ਜਿੰਨੇ ਵੀ ਪ੍ਰਬੰਧਕ ਨੇ ਉਹ ਸਾਰੇ ਹੀ ਬਹੁਤ ਵਧੀਆ ਪ੍ਰਬੰਧ ਕਰਦੇ ਨੇ।
ਹਾਂਜੀ। ਤੇ ਇਹ ਦੱਸੋ ਵੀ ਜਿੱਦਾਂ ਇੱਥੇ ਸੰਗਤਾਂ ਕਿੱਥੋਂ ਕਿੱਥੋਂ ਆਉਂਦੀਆਂ ਨੇ, ਦੂਰ ਨੇੜਿਓਂ ਤੁਰ ਕੇ ਕਿੱਥੋਂ ਤੱਕ ਦੀਆਂ ਆਉਂਦੀਆਂ ਨੇ ਜੀ?
ਰਾਜਸਥਾਨ ਤੱਕ।
ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਆਉਂਦੀਆਂ,
ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਆਉਂਦੀਆਂ।
ਇੱਥੇ ਬੈਠਿਆਂ ਦਾ ਕੈਨੇਡਾ ਅਮਰੀਕਾ, ਇੱਥੇ ਬੈਠਿਆਂ ਦਾ ਕੈਨੇਡਾ ਅਮਰੀਕਾ ਤੱਕ ਵੀ ਕੰਮ ਹੋ ਰਿਹਾ।
ਹਾਂ, ਆਲ ਵਰਲਡ।
ਜਿਹੜੇ ਉੱਥੋਂ ਫੋਨ ਕਰ ਦਿੰਦੇ ਨੇ ਸਾਨੂੰ ਆਹ ਪ੍ਰੋਬਲਮ ਹੈ, ਉਹਨਾਂ ਕੈਨੇਡਾ ਅਮਰੀਕਾ 'ਚ ਵੀ ਕੰਮ ਹੋ ਰਿਹਾ ਉਹਨਾਂ ਦਾ, ਫੋਨ 'ਤੇ ਹੁੰਦਾ।
ਹਾਂਜੀ।
ਤੁਸੀਂ ਕਹਿ ਦਿਓ ਮੇਰੇ ਬਾਬਾ ਜੀ ਪੇਟ 'ਚ ਦਰਦ ਬਹੁਤ ਹੋ ਰਿਹਾ, ਮੈਂ ਬਹੁਤ ਜ਼ਿਆਦਾ ਔਖਾ, ਮੇਰੇ ਖੁਦ ਨਾਲ ਹੋਈ ਹੈ, ਮੇਰੇ ਪਿੱਤੇ ਦੇ ਵਿੱਚ ਪੱਥਰੀ ਸੀਗੀ।
ਅੱਛਾ ਜੀ।
ਇੱਕ ਦਿਨ ਰਾਤ ਨੂੰ ਮੈਂ ਇੰਨਾ ਤੜਫ ਰਿਹਾ ਸੀਗਾ ਕਿ ਸਮਝੋ ਬਹੁਤ ਔਖਾ ਸੀ, ਤੇ ਨਾ ਕੋਈ ਦਵਾਈ ਠੀਕ ਕਰ ਰਹੀ ਸੀ ਨਾ ਕੁਛ ਵੀ। ਅਖੀਰ 2:30 ਵਜੇ ਮੈਂ ਇਹਨਾਂ ਨੂੰ ਫੋਨ ਕੀਤਾ, ਮੈਂ ਡਰ ਵੀ ਰਿਹਾ ਵੀ ਸੁੱਤੇ ਪਏ ਹੋਣਗੇ, ਹੁਣ ਜਗਾਊਂਗਾ। ਲੇਕਿਨ ਜਦੋਂ ਮੈਂ ਇਹਨਾਂ ਨੂੰ ਫੋਨ ਕੀਤਾ ਤੇ ਮੈਂ ਦੱਸਿਆ ਜੀ ਮੈਂ ਬਹੁਤ ਜ਼ਿਆਦਾ ਔਖਾ, ਤੇ ਮੈਨੂੰ ਕਹਿੰਦੇ ਵੀ ਤੂੰ ਮਿੱਠਾ ਪਾਣੀ ਲੈ ਕੇ ਤੇ ਇੱਕ ਲੌਂਗ ਲੈ ਲਾ।
ਹੂੰ। ਅੱਛਾ ਜੀ।
ਪਰ ਮੇਰੇ ਘਰਦਿਆਂ ਨੇ ਮੈਨੂੰ ਇੰਨਾ ਕੁ ਮਿੱਠਾ ਪਾਣੀ ਖੰਡ ਘੋਲ ਕੇ ਦਿੱਤੀ, ਉਹ ਮੈਂ ਪੀਤਾ। ਉਸ ਤੋਂ ਬਾਅਦ ਲੌਂਗ ਖਾਧਾ। ਮੇਰਾ ਲੌਂਗ ਖਾਂਦੇ ਖਾਂਦੇ ਹੀ ਮੈਂ ਆਪਣਾ ਆਰਾਮ ਨਾਲ ਸੋ ਗਿਆ। ਇੰਨਾ ਜ਼ਿਆਦਾ ਦਰਦ ਸੀਗਾ ਜਿਹੜਾ ਕੋਈ ਮੇਰਾ ਡਾਕਟਰ ਵੀ ਜਲਦੀ ਟੀਕੇ ਨਾਲ ਨਹੀਂ ਹਟਾ ਸਕਦਾ।
ਯਾਨੀ ਕਿ ਇੰਨੀਆਂ ਸ਼ਕਤੀਆਂ ਵਾਲੇ ਨੇ ਬਾਬਾ ਜੀ ਵੀ।
ਉਹ ਕਹਿੰਦੇ ਸਾਡੇ ਕੋਈ ਸ਼ਕਤੀ ਨਹੀਂ, ਉਹ ਤਾਂ ਹਰੇਕ ਨੂੰ ਇਹ ਕਹਿੰਦੇ ਵੀ ਸਾਨੂੰ ਤਾਂ ਕੁਝ ਨਹੀਂ ਪਤਾ।
ਅੱਛਾ ਜੀ।
ਅਸੀਂ ਉਹ ਹਰੇਕ ਮੂਹਰੇ ਹੱਥ ਜੋੜਦੇ ਆ, ਹਰੇਕ ਦਾ ਸਤਿਕਾਰ ਕਰਦੇ ਆ, ਚਾਹੇ ਕੋਈ ਕਿਸੇ ਧਰਮ ਦਾ, ਕੋਈ ਕਿਸੇ ਪਾਰਟੀ ਦਾ, ਕੋਈ ਕਿਤੋਂ ਦਾ ਆਇਆ, ਉਹ ਹਰੇਕ ਦਾ ਸਤਿਕਾਰ ਕਰਦੇ ਆ, ਹਰੇਕ ਮੂਹਰੇ ਹੱਥ ਜੋੜਦੇ ਆ, ਹਰੇਕ ਨੂੰ ਇਹੀ ਕਹਿੰਦੇ ਆ ਵੀ ਸਾਡੇ ਕੋਲ ਤਾਂ ਕੁਛ ਨਹੀਂ, ਅਸੀਂ ਅੱਜ ਤੱਕ ਤਾਂ ਕੁਛ ਦੇਖਿਆ ਨਹੀਂ। ਪਰ ਇਹ ਜ਼ਰੂਰ ਕਹਿੰਦੇ ਆ ਕਿ ਜਿਹੜਾ ਗੇਟ ਤੋਂ ਇੱਧਰ ਨੂੰ ਉਤਰਿਆ ਆਉਂਦਾ ਨਾ ਸੜਕ ਤੋਂ, ਸਾਨੂੰ ਇਹ ਲੱਗਦਾ ਵੀ ਉਹਦੇ ਵਿੱਚ ਸਾਡਾ ਮਾਲਕ ਹੀ ਤੁਰਿਆ ਆਉਂਦਾ।
ਹੂੰ। ਕਿਆ ਬਾਤ ਹੈ ਜੀ।
ਉਹ ਹਰੇਕ ਬੰਦੇ ਦੇ ਵਿੱਚ ਆਪਦੇ ਮਾਲਕ ਨੂੰ ਦੇਖਦੇ ਆ।
ਤਾਂ ਆਪਾਂ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ। ਤਾਂ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰ ਜੀ, ਤੁਹਾਨੂੰ ਇੱਥੇ ਆਉਂਦੇ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਵੀਰ ਜੀ, ਮੇਰੇ ਨਾ ਜਨਮ ਤੋਂ ਪਹਿਲਾਂ ਹੀ ਆ ਰਹੇ ਆ, ਮੇਰੇ ਡੈਡੀ ਜੀ ਜਨਮ ਤੋਂ ਪਹਿਲਾਂ ਹੀ ਆਉਂਦੇ ਸੀਗੇ ਅਤੇ ਫਿਰ ਮੈਂ ਵੀ ਆਉਣ ਲੱਗ ਗਿਆ ਜੀ ਉਹਨਾਂ ਦੇ ਨਾਲ ਹੀ।
ਨਾਲ ਹੀ ਆਉਂਦੇ ਆ ਰਹੇ ਹੋ, ਯਾਨੀ ਕਿ ਤੁਹਾਡੇ ਯਾਨੀ ਕਿ ਫਾਦਰ ਸਾਹਿਬ ਇੱਥੇ ਆਉਂਦੇ ਨੇ ਤੇ ਉਸ ਤੋਂ ਬਾਅਦ ਤੁਸੀਂ ਵੀ ਨਾਲ ਹੀ ਆਉਂਦੇ ਹੋ, ਹਨਾ ਜੀ?
ਜੀ। ਹਾਂਜੀ ਹਾਂ, ਹਾਂਜੀ ਹਾਂਜੀ, ਨਾਲ ਆਈਦਾ ਅਤੇ ਸੇਵਾ ਕਰੀਦੀ ਹੈ ਜੀ।
ਹੂੰ। ਤੇ ਤੁਹਾਨੂੰ ਇੱਥੇ ਆ ਕੇ ਯਾਨੀ ਕਿੱਦਾਂ ਦਾ ਲੱਗਦਾ?
ਬਹੁਤ ਵਧੀਆ ਜੀ, ਇੱਕ ਰੱਬ ਦੀ ਯਾਦ ਆ ਜਾਂਦੀ ਹੈ।
ਹੂੰ।
ਅਸੀਂ ਦੁਨੀਆਂਦਾਰੀ 'ਚ ਹੁਣ ਜਾਈਦਾ ਅਤੇ ਉੱਥੇ ਦੁਨੀਆਂਦਾਰੀ 'ਤੇ ਹੋ ਜਾਈਦਾ, ਇੱਥੇ ਆ ਕੇ ਰੱਬ ਦੀ ਯਾਦ ਆਉਂਦੀ ਹੈ।
ਕਿਆ ਬਾਤ ਹੈ ਜੀ। ਤੇ ਯਾਨੀ ਕਹਿ ਲਈਏ ਵੀ ਐਤਕੀ ਮੇਲਾ ਹੋਇਆ ਹੈ ਨਾ, ਮੇਲਾ ਪਹਿਲਾਂ ਵੀ ਚੱਲਦਾ ਆ ਰਿਹਾ, ਤੁਸੀਂ ਹਰੇਕ ਮੇਲੇ ਤੇ ਆਉਂਦੇ ਹੋ?
ਹਾਂਜੀ ਹਾਂਜੀ, ਹਰੇਕ ਮੇਲੇ 'ਤੇ ਆਈਦਾ ਵੀ, ਨਾਲੇ ਗਾਈਦਾ ਵੀ ਆ।
ਹੂੰ। ਗਾਈਦਾ ਵੀ ਆ।
ਜੀ ਜੀ।
ਤੇ ਕੁਛ ਗਾ ਕੇ ਸੁਣਾਓ ਥੋੜਾ ਬਹੁਤਾ ਵੀ ਹਾਜ਼ਰੀ ਪ੍ਰਵਾਨ ਹੋਵੇ।
ਹਾਂ, ਔਖੇ ਪੈਂਡੇ ਲੰਮੀਆਂ ਨੇ ਰਾਵਾਂ ਇਸ਼ਕ ਦੀਆਂ, ਦਰਦ ਜਿਗਰ ਤੇ ਸਖਤ ਸਜ਼ਾਵਾਂ ਇਸ਼ਕ ਦੀਆਂ, ਏ ਫੁੱਲਾਂ ਵਰਗੀ ਜਿੰਦੜੀ ਨੂੰ ਇਸ਼ਕ ਰੁਲਾ ਛੱਡਦਾ, ਸਰੇ ਬਾਜ਼ਾਰ ਜੇ ਚਾਵੇ ਇਸ਼ਕ ਨਚਾ ਛੱਡਦਾ।
ਕਿਆ ਬਾਤ ਹੈ, ਕਿੰਨਾ ਸੋਹਣਾ ਗਾਉਂਦੇ ਹੋ। ਤੇ ਇਹ ਵੀ ਸਭ ਮਾਲਕ ਦੀਆਂ ਮਿਹਰਾਂ ਹੀ ਨੇ।
ਜੀ ਜੀ, ਇਹ ਸਰਕਾਰ ਜੀ ਦੀ ਕਿਰਪਾ ਜੀ, ਸਰਕਾਰ ਜੀ ਦੀ ਕਿਰਪਾ। ਅਤੇ ਬਾਬਾ ਜੀ ਜਦੋਂ ਵੀ ਆਈਦਾ ਸੀ, ਬਾਬਾ ਜੀ ਗਾਉਣ ਲਾ ਦਿੰਦੇ ਸੀਗੇ, ਸੋ ਉਹਨਾਂ ਦੇ ਚੱਲਦਾ ਚੱਲਦਾ ਹੁਣ ਤੱਕ ਇੱਥੇ ਤੱਕ ਪਹੁੰਚ ਗਏ, ਗਾਉਣ ਲੱਗ ਗਏ।
ਹੂੰ। ਅੱਛਾ ਜੀ। ਠੀਕ ਹੈ। ਤੇ ਤੁਹਾਡੀ ਕੋਈ ਜਿੱਦਾਂ ਮੰਨਤ ਕਹਿ ਲਓ ਜਾਂ ਮੁਰਾਦ ਪੂਰੀ ਹੋਈ ਹੋਵੇ, ਤੁਸੀਂ ਸਾਂਝੀ ਕਰਨੀ ਚਾਹੋ?
ਬਹੁਤ ਹੋਈਆਂ ਵਾ ਭਾਜੀ, ਬਹੁਤ ਹੋਈਆਂ।
ਹੂੰ।
ਅਤੇ ਮੈਂ ਤੁਹਾਨੂੰ ਇੱਕ ਭੂਤਾਂ ਦਾ ਕਿੱਸਾ ਹੀ ਦੱਸ ਦਿੰਦਾ ਜੀ।
ਹਾਂਜੀ ਹਾਂਜੀ।
ਅਤੇ ਮੈਨੂੰ ਨਾ ਪਿੱਛੇ ਜਿਹੇ ਕਾਫੀ ਸਾਲ ਹੋ ਗਏ, ਮੈਨੂੰ ਨਾ ਕੋਈ ਦੱਬ ਲੈਂਦਾ ਸੀਗਾ ਰਾਤ ਨੂੰ ਆ ਕੇ, ਮੇਰੇ ਦਬਾਅ ਪੈ ਜਾਂਦਾ ਸੀਗਾ, ਮੈਂ ਆਪਣਾ ਸਿਰ ਵੀ ਨਹੀਂ ਚੱਕ ਸਕਦਾ ਸੀ, ਅੱਖਾਂ ਖੁੱਲ੍ਹੀਆਂ ਹੁੰਦੀਆਂ ਸੀ, ਮੇਰੇ ਨਾਲ ਗੱਲ ਹੁੰਦੀ ਸੀਗੀ।
ਅੱਜ ਦਬਾਅ ਪੈਂਦਾ ਜਿੱਦਾਂ। ਹੂੰ। ਅੱਛਾ ਜੀ। ਹੂੰ।
ਮੈਨੂੰ ਉਹ ਚੀਜ਼ ਮੈਨੂੰ ਕਹਿੰਦੀ ਸੀ, ਕਹਿੰਦੀ ਤੈਨੂੰ ਮੈਂ ਲੈ ਜਾਣਾ।
ਤੇ ਬੜਾ ਟਾਈਮ ਤੇ ਇੰਨਾ ਜ਼ਿਆਦਾ ਵੱਧ ਗਿਆ ਨਾ, ਤੇ ਫਿਰ ਮੈਂ ਸਰਕਾਰ ਨਾਲ ਗੱਲ ਕੀਤੀ।
ਇੱਥੇ ਬਾਬਾ ਜੀ ਨਾਲ? ਹਾਂ।
ਹਾਂਜੀ, ਸਰਕਾਰ ਨਾਲ ਗੱਲ ਕੀਤੀ ਤੇ ਸਰਕਾਰ ਨੇ ਕਿਰਪਾ ਕਰਤੀ।
ਹੂੰ
ਉਹ ਮੁੜ ਕੇ ਉਹ ਦਿਨ ਗਿਆ, ਅੱਜ ਤੱਕ ਕੋਈ ਦਬਾਅ ਨਹੀਂ ਪਿਆ, ਕੁਛ ਨਹੀਂ ਹੋਇਆ ਹੈਗਾ। ਸਰਕਾਰ ਹੁਣ ਉਦੋਂ ਉਸ ਤੋਂ ਬਾਅਦ ਪੁੱਛਿਆ ਉਹਨਾਂ ਨੇ, ਕਹਿੰਦੇ ਕੋਈ ਬੁੜਾ ਜਿਹਾ ਤੇਰੇ ਆਇਆ ਦੁਬਾਰਾ ਆਇਆ ਉਹ ਬੁੜਾ, ਕੋਈ ਬੁੜਾ ਹੋਊਗਾ ਹੀ, ਮੈਨੂੰ ਤਾਂ ਪਤਾ ਨਹੀਂ ਕੋਈ।
ਹੂੰ ਹੂੰ
ਬਟ ਉਹ ਕਹਿੰਦਾ ਸੀਗਾ ਉਸ ਟਾਈਮ ਜਦੋਂ ਮੈਂ ਇੱਦਾਂ ਦੱਬ ਲੈਂਦਾ ਸੀ, ਮੈਨੂੰ ਅੱਖਾਂ ਮੇਰੀਆਂ ਖੁੱਲ੍ਹੀਆਂ ਹੁੰਦੀਆਂ ਸੀ ਤੇ ਮੈਨੂੰ ਬੋਲਦਾ ਹੁੰਦਾ ਸੀਗਾ, ਕਹਿੰਦਾ ਮੈਂ ਲੈ ਜਾਣਾ ਤੈਨੂੰ,
ਹਾਂਜੀ। ਯਾਨੀ ਕਿ ਉਹ ਇੱਥੇ ਤਾਂ ਕਹਿੰਦਾ ਸੀ ਵੀ ਮੈਂ ਤੈਨੂੰ ਲੈ ਜਾਣਾ ਹੈ ਹਨਾ, ਪਰ ਇਹਨਾਂ ਦੀ ਮਿਹਰ ਕਹਿ ਲਓ ਜਾਂ ਕਿਰਪਾ ਕਹਿ ਲਓ ਵੀ ਤੁਸੀਂ ਰਹਿਮਤ ਹੀ ਆ ਉਹਨਾਂ ਦੀ, ਹਨਾ ਜੀ।
ਲੈ ਜਾਣਾ। ਜੀ ਜੀ ਜੀ, ਸਰਕਾਰ ਦੀ ਹੋਰ ਬਹੁਤ ਕੰਮ ਹੋਇਆ ਜੀ, ਬਹੁਤ ਬੜੀ ਕਿਰਪਾ ਸਰਕਾਰ।
ਤੇ ਐਤਕੀ ਮੇਲੇ ਤੇ ਆਏ ਕਿੱਦਾਂ ਦਾ ਲੱਗਿਆ?
ਐਤਕੀ ਮੇਲੇ 'ਤੇ ਹਰ ਸਾਲ ਆਈਦਾ ਜੀ, ਮੇਲੇ 'ਤੇ ਰੌਣਕਾਂ ਬਹਾਰਾਂ ਪੂਰੀਆਂ ਨੇ, ਉਹੀ ਆ ਜੀ ਵੀ ਰੱਬ ਦੀ ਯਾਦ ਆ ਜਾਂਦੀ ਆ।
ਹੂੰ।
ਅਤੇ ਇੱਥੇ ਸਾਰੀਆਂ ਬਾਬਾ ਜੀ ਜਿਵੇਂ ਵੀ ਜਿੰਨਾ ਵੀ ਕੋਈ ਹੁੰਦਾ ਨਾ, ਕਿਸੇ ਨੂੰ ਕਸਰ ਹੁੰਦੀ ਆ ਜਾਂ ਕਿਸੇ ਭੂਤਾਂ ਪਰੇ ਜੋ ਜੇ ਕਿਸੇ ਤੋਂ ਭੁੱਲ ਵੀ ਹੋਈ ਹੁੰਦੀ ਆ ਨਾ, ਕਿਸੇ ਦੀ ਮਾਤਾ ਦੀ ਭੁੱਲ ਹੋ ਗਈ, ਕਿਸੇ ਗੁਰਦੁਆਰਾ ਸਾਹਿਬ ਦੀ ਭੁੱਲ ਹੋ ਗਈ, ਸਰਕਾਰ ਸਾਰਾ ਕੁਝ ਦੱਸ ਦਿੰਦੇ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਹਾਂਜੀ, ਜੇਕਰ ਕੋਈ ਉਹਨਾਂ ਦੇ ਘਰ ਦੇ ਵਿੱਚ ਵਾਧਾ ਪੈਂਦੀ ਹੈ, ਕੋਈ ਕਿਸੇ ਨੇ ਸੁੱਖਣਾ ਸੁੱਖੀ ਹੋਈ ਆ, ਉਹ ਭੁੱਲ ਗਿਆ, ਕਿਸੇ ਨੇ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਉਹਨਾਂ ਦੇ ਪਿੱਛਿਓਂ ਤੁਰਿਆ ਆਉਂਦਾ ਕੋਈ, ਹੈ ਨਾ, ਸਾਰਾ ਕੁਝ ਸਰਕਾਰ ਖੋਲ੍ਹ ਕੇ ਰੱਖ ਦਿੰਦਾ, ਇੱਕ ਮਿੰਟ 'ਚ ਸਾਰਾ ਕੁਝ ਖੋਲ੍ਹ ਦੇਣਾ ਉਹਨਾਂ ਨੇ।
ਹੂੰ। ਹਾਂ ਹਾਂ ਹਾਂਜੀ।
ਬਹੁਤ ਬਹੁਤ ਬੰਦਗੀ ਹੈ ਜੀ ਸਰਕਾਰ।
ਤੇ ਸੰਗਤ ਕਿੱਥੋਂ ਕਿੱਥੋਂ ਆਉਂਦੀ ਆ ਇੱਥੇ?
ਸੰਗਤ ਤਾਂ ਬਹੁਤ ਦੂਰੋਂ ਦੂਰੋਂ ਆਉਂਦੀ ਹੈ ਜੀ।
ਹੂੰ। ਤੁਸੀਂ ਕਿੱਥੋਂ ਦੀ ਆਏ ਆ?
ਸੰਗਤ ਇੱਦਾਂ ਦਾ ਕੋਈ ਜ਼ਿਲ੍ਹਾ ਹੀ ਹੈ ਨਹੀਂ ਗਾ। ਮੈਂ ਤਾਂ ਜੀ ਇੱਥੋਂ ਮੇਰਾ 11 ਕਿਲੋਮੀਟਰ ਪਿੰਡ ਆ ਬਾੜੇਵਾਲ ਡੋਗਰਾ, ਮੈਂ ਉੱਥੋਂ ਆਇਆ।
ਹੂੰ। ਅੱਛਾ ਜੀ। ਤੁਸੀਂ ਇੱਥੇ ਨੇੜੇ ਲੋਕਲ ਹੀ ਹੋ ਨਾ।
ਜੀ ਜੀ।
ਤੇ ਬਹੁਤ ਵਧੀਆ ਲੱਗਿਆ ਗੱਲ ਕਰਕੇ। ਆਓ ਆਪਾਂ ਹੋਰ ਵੀ ਸੰਗਤ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਤੁਹਾਨੂੰ ਇੱਥੇ ਯਾਨੀ ਕਿੰਨਾ ਕੁ ਟਾਈਮ ਹੋ ਗਿਆ ਜੀ ਆਉਂਦਿਆਂ ਨੂੰ?
ਸਤਿ ਸ਼੍ਰੀ ਅਕਾਲ ਜੀ। ਮੇਰੇ ਜਨਮ ਤੋਂ ਪਹਿਲਾਂ ਤਾਂ ਡੈਡੀ ਨੂੰ ਸੀ, ਮੇਰੇ ਮਾਂ ਬਾਪ ਇੱਥੇ ਆਉਂਦੇ ਆ ਤੇ ਮੇਰਾ ਪਿੰਡ ਵੀ ਇਹੀ ਆ ਤੇ ਮੈਂ ਇੱਥੋਂ ਦੀ ਪ੍ਰਬੰਧਕ ਕਮੇਟੀ ਦਾ ਜਨਰਲ ਸੈਕਟਰੀ ਵੀ ਹਾਂ।
ਹੂੰ। ਅੱਛਾ ਜੀ। ਅੱਛਾ ਜੀ।
ਹਾਂਜੀ। ਪਹਿਲਾਂ ਤਾਂ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਸੰਗਤ ਜਾਂ ਪੰਜਾਬ ਤੋਂ ਬਾਹਰ ਵਸਦੇ ਇਸ ਨਗਰ ਦੇ ਨੂੰ ਸਾਰਿਆਂ ਨੂੰ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ। ਦੂਜੀ ਗੱਲ ਇਹ ਹੈ ਵੀ ਸੰਗਤ ਅੱਗੇ ਨਾਲੋਂ ਬਹੁਤ ਜ਼ਿਆਦਾ ਵੱਧ ਸੀ।
ਅੱਛਾ ਜੀ।
ਜਿੰਨਾ ਕੁ ਪ੍ਰਬੰਧ ਅਸੀਂ ਸੋਚਿਆ ਸੀ ਉਸ ਤੋਂ ਵੀ ਸੰਗਤ ਜ਼ਿਆਦਾ ਸੀ।
ਹੂੰ। ਕਿਆ ਬਾਤ ਹੈ ਜੀ।
ਅਸੀਂ ਬਹੁਤ ਪ੍ਰਬੰਧ ਐਤਕੀ ਵਧੀਆ ਕੀਤਾ ਸੀਗਾ, ਲੰਗਰ ਬਹੁਤ ਵਧੀਆ ਕੀਤਾ ਸੀਗਾ।
ਹੂੰ।
ਪਹਿਲੇ ਦਿਨ ਕੱਲ੍ਹ ਰਾਤ ਪਾਲਕ ਪਨੀਰ ਤੇ ਨਾਲ ਖੀਰ ਸੀ ਮਿੱਠੇ 'ਚ, ਅੱਜ ਅਸੀਂ ਸ਼ਾਹੀ ਪਨੀਰ ਤੇ ਮੂੰਗੀ ਦਾ ਹਲਵਾ ਸੀਗਾ।
ਅੱਛਾ ਜੀ। ਹੂੰ। ਹਾਂਜੀ।
ਪਰ ਸਾਡੀ ਸੋਚ ਤੋਂ ਸੰਗਤ ਦੁੱਗਣੀ ਆਈ ਹੈ।
ਬਿਲਕੁਲ ਜੀ।
ਸਮਾਨ ਸਾਰਾ ਮੁੱਕਦਾ ਗਿਆ ਤੇ ਮਗਰ ਦੀ ਮਗਰ ਹੋਰ ਆਈਟਮਾਂ ਬਣਦੀਆਂ ਗਈਆਂ।
ਹੂੰ।
ਤੇ ਬਾਕੀ ਅਸੀਂ ਜੋ ਵੀ ਮੇਲੇ ਦਾ ਪ੍ਰਬੰਧ ਹੁੰਦਾ ਉਹਦੇ ਅਕੋਰਡਿੰਗ ਮੇਲੇ ਤੋਂ ਇੱਕ ਦਿਨ ਪਹਿਲਾਂ ਮਹਿੰਦੀ ਦੀ ਰਸਮ ਕੀਤੀ ਜਾਂਦੀ ਆ, ਉਹ ਸਾਈਂ ਜੀ ਦੇ ਮਹਿੰਦੀ ਲਾਈ ਜਾਂਦੀ ਆ ਤੇ ਸਾਡੇ ਸਾਰੇ ਜਿੰਨੇ ਸੇਵਾਦਾਰ ਆ ਉਹਨਾਂ ਦੇ ਹੱਥਾਂ 'ਤੇ ਮਹਿੰਦੀ ਲਗਾਈ ਜਾਂਦੀ ਆ।
ਹਾਂਜੀ। ਹੂੰ।
ਫਿਰ ਦੂਸਰੇ ਦਿਨ ਗੁਸਲ ਦਾ ਰਸਮ ਨਿਭਾਈ ਜਾਂਦੀ ਆ। ਉਸ ਤੋਂ ਬਾਅਦ ਸਾਈਂ ਜੀ ਤਿਆਰ ਹੋ ਕੇ ਘਰੋਂ ਇੱਥੇ ਆਉਂਦੇ ਆ, ਜਿਵੇਂ ਕਿ ਉਹਨਾਂ ਦੇ ਪੀਰ ਪਾਕਿਸਤਾਨ ਮੌਕੇ 'ਤੇ ਤਿਆਰ ਹੋ ਕੇ ਇੱਥੇ ਆਉਂਦੇ ਸੀ, ਉਸੇ ਤਰ੍ਹਾਂ ਇਹ ਆਉਂਦੇ ਆ।
ਅੱਛਾ ਜੀ।
ਹਾਂਜੀ, ਇਹਦੇ 'ਚ ਕੋਈ ਚੇਂਜ ਨਹੀਂ ਹੋਇਆ ਤੇ ਨਾ ਹੀ ਪੰਜਾਬ ਦੇ ਜਿੰਨੇ ਵੀ ਕੁੱਲ ਮੇਲੇ ਲੱਗਦੇ ਆ ਉਹਨਾਂ ਮੇਲਿਆਂ 'ਚੋਂ ਇਹ ਮੇਲਾ ਡਿਫਰੈਂਟ ਆ।
ਹੂੰ।
ਇੱਥੇ ਨਾ ਕੋਈ ਸੱਭਿਆਚਾਰਕ ਆ, ਨਾ ਕੋਈ ਦੁਗਾਣਾ, ਨਾ ਇੱਥੇ ਸਿਰਫ ਓਨਲੀ ਕਵਾਲ ਆਉਂਦੇ ਆ।
ਅੱਛਾ ਜੀ। ਹੂੰ।
ਤੇ ਉਹ ਕਵਾਲ ਆਉਂਦੇ ਆ ਜਿਹੜਾ ਇਹਨਾਂ ਦਾ ਸਾਈਂ ਉਹਨਾਂ ਦਾ ਖਾਨਦਾਨ ਆ ਜਾਂ ਇਹਨਾਂ ਦੀ ਲਾਈਨ ਆ 11ਵੀਂ ਵਾਲੇ ਪੀਰ ਦੀ, ਨੌ ਪਾਕ ਪੀਰ ਦੀ, ਉਹਨਾਂ ਦਾ ਹੀ ਕਲਾਮ ਗੁਣਗਾਨ ਕਰਦੇ ਆ।
ਹਾਂਜੀ।
ਹੋਰ ਕਦੇ ਹੋਰ ਅਤੇ ਹੋਰ ਕੋਈ ਕਿਸਮ ਦਾ ਨਹੀਂ ਇੱਥੇ, ਨਾ ਗਵੱਈਆ ਆਉਂਦਾ ਨਾ ਕੁਛ ਹੋਰ, ਇਕੱਲੇ ਉਹੀ ਆਉਂਦੇ ਆ।
ਠੀਕ ਹੈ ਜੀ।
ਜੋ ਪਾਕਿਸਤਾਨ ਤੋਂ ਚੱਲਦਾ ਆ ਰਿਹਾ ਹੁਣ ਤੱਕ ਉਹੀ ਇਹ ਸਾਈਂ ਉਹਨਾਂ ਨੂੰ ਰਿਪੀਟ ਕਰ ਰਹੇ ਆ। ਆਪਦੇ ਕੋਲੋਂ ਇਹਨਾਂ ਨੇ ਨਵਾਂ ਕੁਛ ਨਹੀਂ ਚਲਾਇਆ, ਵਧਾਇਆ ਹੀ ਆ ਜਿੰਨਾ ਵੀ ਵਧਾਇਆ ਇੱਥੇ।
ਤੇ ਇਹ ਮੇਲਾ ਚੱਲਦਿਆਂ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਦੇਖੋ ਜੀ, ਇਹ ਪਾਕਿਸਤਾਨ ਤੋਂ ਪਹਿਲਾਂ ਦਾ ਮੇਲਾ ਚੱਲ ਰਿਹਾ ਜੀ।
ਅੱਛਾ ਜੀ, ਇੰਨਾ ਪੁਰਾਣਾ ਚੱਲਦਾ, ਪੁਰਾਤਨ ਸਮੇਂ ਤੋਂ ਚੱਲਦਾ।
ਹਾਂਜੀ ਹਾਂਜੀ, 1947 ਮੌਕੇ ਜਦੋਂ ਵੰਡ ਹੋਈ, ਇਹ ਸਾਡਾ ਪਿੰਡ ਸਾਰਾ ਮੁਸਲਮਾਨਾਂ ਦਾ ਸੀਗਾ। ਮੁਸਲਮਾਨ ਸਾਰੇ ਪਾਕਿਸਤਾਨ ਚਲੇ ਗਏ। ਜਿਹੜੇ ਸਾਈਂ ਹੁਣੀ ਮੌਜੂਦ ਨੇ, ਇੱਕ ਇਹਨਾਂ ਦੇ ਵੱਡੇ ਭਾਈ ਸਾਹਿਬ ਸੀਗੇ, ਦੋਨੇ ਸੀਗੇ।
ਅੱਛਾ ਜੀ।
ਇਹਨਾਂ ਦੀ ਉਹ ਡਿਊਟੀ ਲਾ ਗਏ ਵੀ ਤੁਸੀਂ ਇੱਥੇ ਝਾੜੂ ਬਹਾਰੀ ਤੁਸੀਂ ਕਰਨੀ ਹੈ, ਤੇ ਉਸ ਤੋਂ ਇਹਨਾਂ ਨੇ ਸਾਂਭ ਲਿਆ ਕੰਮ।
ਹੂੰ।
ਇਹ ਮੇਲਾ ਪਾਕਿਸਤਾਨ ਤੋਂ ਪਹਿਲਾਂ ਚੱਲਦਾ ਆਇਆ।
ਉਸ ਤੋਂ ਪਹਿਲਾਂ ਚ।
ਹਾਂਜੀ ਹਾਂਜੀ ਹਾਂਜੀ,
ਤੇ ਤੁਹਾਨੂੰ ਇੱਥੇ ਸੇਵਾ ਕਰਦੇ ਐਜ਼ ਅ ਜਨਰਲ ਸੈਕਟਰੀ ਕਿੰਨਾ ਕੁ ਟਾਈਮ ਹੋ ਗਿਆ
ਸਾਨੂੰ ਵੀ ਘੱਟੋ ਘੱਟ 10-12 ਸਾਲ ਹੋ ਗਏ ਨੇ ਜੀ।
ਇੱਥੇ ਹੀ?
ਹਾਂਜੀ ਹਾਂਜੀ ਹਾਂਜੀ, 10-12 ਸਾਲ ਹੋ ਗਏ ਘੱਟੋ ਘੱਟ ਇੱਥੇ।
ਹੂੰ।
ਉਹਨਾਂ ਦੇ ਬਚਪਨ ਤੋਂ ਹੀ ਇੱਥੋਂ, ਜਨਮ ਹੀ ਇੱਥੇ ਹੋਇਆ ਸਾਡਾ।
ਹਾਂਜੀ ਹਾਂਜੀ ਹਾਂਜੀ।
ਪਰ ਆਇਆ ਵੀ ਅਸੀਂ ਕਮੇਟੀ ਥੋੜ੍ਹਾ ਮਤਲਬ 10 ਕੁ ਸਾਲ ਤੋਂ ਹੋਂਦ 'ਚ ਲੈਂਦੀ ਆ, ਅੱਗੇ ਸਾਨੂੰ ਜ਼ਰੂਰਤ ਪੈਂਦੀ ਨਹੀਂ ਸੀਗੀ।
ਹੂੰ।
ਹੁਣ ਜਦੋਂ ਮਤਲਬ ਮੇਲੇ ਦਾ ਮਾਹੌਲ ਦੇਖੀਦਾ, ਅੱਜ ਕੱਲ੍ਹ ਨਸ਼ੇੜੀ ਵੀ ਤੁਰੇ ਫਿਰਦੇ ਆ, ਮੰਡੀਰ ਵੀ ਤੁਰੀ ਫਿਰਦੀ ਆ, ਉਹਦੇ ਅਕੋਰਡਿੰਗ ਦੇਖ ਕੇ ਅਸੀਂ ਫਿਰ ਇਹ ਕੰਮ ਕਦਮ ਚੁੱਕਿਆ, ਕਮੇਟੀ ਬਣਾਈ ਆ ਇੱਥੇ 10-12 ਸਾਲਾਂ ਤੋਂ।
ਤੇ ਜੇ ਆਪਾਂ ਗੱਲ ਕਰ ਲਈਏ ਸੰਗਤਾਂ ਦੀ, ਸੰਗਤਾਂ ਦਾ ਕਿੱਦਾਂ ਦਾ ਹੁੰਗਾਰਾ ਮਿਲਦਾ ਇੱਥੇ, ਵੀ ਕਿੱਥੋਂ ਕਿੱਥੋਂ ਦੀ ਆਉਂਦੀ ਹੈ?
ਹਾਂਜੀ, ਦੇਖੋ ਜੀ, ਸੰਗਤ ਪੂਰੇ ਪੰਜਾਬ, ਪੰਜਾਬ ਤੋਂ ਬਾਹਰੋਂ ਵੀ ਆਉਂਦੀ ਆ।
ਅੱਛਾ ਜੀ।
ਤੇ ਆ ਜੋ ਕੁਛ ਅੱਜ ਇਹ ਸਭ ਸੰਗਤ ਦੀ ਬਦੌਲਤ ਹੀ ਆ, ਇਕੱਲਾ ਕੋਈ ਕੁਛ ਨਹੀਂ ਕਰ ਸਕਦਾ, ਸਭ ਸੰਗਤ ਦੀ ਬਦੌਲਤ ਆ।
ਹੂੰ।
ਜੇ ਇੰਨਾ ਕੁਛ ਬਣਿਆ, ਇੰਨਾ ਵਧੀਆ ਪ੍ਰਬੰਧ ਲੰਗਰ ਦਾ ਹੋਇਆ, ਸੰਗਤ ਦੇ ਬਦੌਲਤ ਹੀ ਆ। ਇਹ ਸੰਗਤ ਦਾ ਹੀ ਹੁੰਗਾਰਾ ਸਾਰਾ ਕੁਛ। ਇਹ ਜੇ ਸੰਗਤ ਉਤਸ਼ਾਹ ਕਰਦੀ ਹੈ ਤਾਂ ਹੀ ਮੇਲਾ ਮਨਾਇਆ ਜਾਂਦਾ ਵਾ।
ਬਿਲਕੁਲ ਜੀ।
ਸੰਗਤ ਦੇ ਸਹਿਯੋਗ ਨਾਲ ਹੀ ਸਾਰਾ ਕੁਛ ਹੈ, ਨਗਰ ਵਾਸੀਆਂ ਦੇ ਸਹਿਯੋਗ ਨਾਲ, ਸੰਗਤ ਦੇ ਸਹਿਯੋਗ ਨਾਲ।
ਹੂੰ। ਤੁਸੀਂ ਇੱਕ ਮੈਨੂੰ ਗੱਲ ਦੱਸ ਰਹੇ ਸੀਗੇ ਆਫ ਕੈਮਰਾ ਵੀ ਜਿਹੜੀ ਇੱਥੋਂ ਦੀ ਤਰੀਕ ਹੁੰਦੀ ਹੈ ਮੇਲੇ ਦੀ, ਉਹ ਤਰੀਕ ਕਦੇ ਵੀ ਫਿਕਸ ਨਹੀਂ ਹੁੰਦੀ, ਜਿਵੇਂ ਬਾਕੀ ਮੇਲਿਆਂ ਦੀ ਤਰੀਕ ਫਿਕਸ ਹੁੰਦੀ ਹੈ।
ਹਾਂਜੀ, ਇਹ ਤਰੀਕ ਫਿਕਸ ਹੀ ਆ।
ਨਹੀਂ, ਜਿੱਦਾਂ ਆਪਾਂ ਜੇ ਨਿਊ ਕੈਲੰਡਰ ਦੇ ਹਿਸਾਬ ਨਾਲ ਸਮਝੀਏ, ਉਸ ਹਿਸਾਬ ਨਾਲ ਤਰੀਕ ਫਿਕਸ ਨਹੀਂ ਹੁੰਦੀ ਹੈ ਨਾ, ਉਹਦੇ ਪਿੱਛੇ ਕੀ ਕਾਰਨ ਹੈ?
ਹਾਂਜੀ ਹਾਂਜੀ, ਇਹ ਇਸ ਤਰ੍ਹਾਂ ਨਾ ਦੇਖੋ, ਕੈਲੰਡਰ ਤਿੰਨ ਤਰ੍ਹਾਂ ਦੇ ਮੰਨ ਲਓ, ਇੱਕ ਤਾਂ ਜਨਵਰੀ ਫਰਵਰੀ ਇੰਗਲਿਸ਼ ਹੋ ਗਿਆ, ਇੱਕ ਜਿਵੇਂ ਜੇਠ ਹਾੜ ਵਿਸਾਖ ਉਹ ਦੇਸੀ ਮਹੀਨੇ ਹੋ ਗਏ।
ਹਾਂਜੀ। ਹੂੰ। ਦੇਸੀ ਮਹੀਨੇ ਹੋ ਗਏ ਜੀ।
ਇਸੇ ਤਰ੍ਹਾਂ ਇੱਕ ਮੁਸਲਮਾਨਾਂ ਦਾ ਕੈਲੰਡਰ ਆ ਜਿਹਦੇ ਵਿੱਚ ਰਮਜ਼ਾਨ ਮਹੀਨਾ ਆਉਂਦਾ ਵਾ, ਮੁਹੱਰਮ ਮਹੀਨਾ ਆਉਂਦਾ ਵਾ, ਉਹ ਚੰਦ ਦੇ ਹਿਸਾਬ ਨਾਲ ਕੈਲੰਡਰ ਬਣਦਾ।
ਅੱਛਾ ਜੀ। ਹੂੰ ਹੂੰ।
ਇਹ ਜਿਹੜਾ ਮੁਹੱਰਮ ਮਹੀਨਾ ਆਉਂਦਾ ਉਹਦੀ 20 ਤਰੀਕ ਨੂੰ ਮੇਲਾ ਪੱਕਾ ਹੁੰਦਾ ਏ। ਤੇ ਜਿਹੜਾ ਅੰਗਰੇਜ਼ੀ ਕੈਲੰਡਰ ਆ ਇਹ ਹਰ ਸਾਲ 10 ਦਿਨ ਘੱਟ ਕੇ ਆਈ ਜਾਣਾ ਇਹ
ਯਾਨੀ ਕਿ ਤਰੀਕ ਇਹਦੀ 10 ਦਿਨ ਪਿੱਛੇ ਜਾਂਦੀ ਰਹਿ।
ਪਿੱਛੇ ਜਾਣੀ ਆ।
ਹਾਂ।
ਜਿਵੇਂ ਹੁਣ 27 28 ਤਰੀਕ ਆ, ਅਗਲੇ ਵਾਰੀ ਇਹ 17 18 ਦਾ ਹੋਊਗਾ, 10 ਦਿਨ ਪਿੱਛੇ ਆਈ ਜਾਣਾ ਇਹਨੇ।
ਹੂੰ। 17 18 ਦਾ। ਹੂੰ। ਯਾਨੀ ਕਿ ਇਹ ਇਹਦਾ ਵੀ ਤਰੀਕ ਇਹਦੀ ਇਸ ਹਿਸਾਬ ਨਾਲ ਕਿ ਪਿੱਛੇ ਜਾਂਦੀ ਰਹਿੰਦੀ ਹੈ ਨਾ,
ਹਾਂ, ਪਿੱਛੇ ਜਾਂਦੀ ਰਹਿੰਦੀ। ਹਾਂਜੀ ਹਾਂਜੀ, ਇਹ ਸ਼ੁਰੂ ਤੋਂ ਇਸ ਤਰ੍ਹਾਂ ਹੋ ਰਿਹਾ।
ਸ਼ੁਰੂ ਤੋਂ ਇਸ ਤਰ੍ਹਾਂ,
ਹਾਂ, ਹਰ 34 35 ਸਾਲ ਮੇਲਾ ਬਾਅਦ ਘੁੰਮ ਕੇ ਇੱਕ ਜਗ੍ਹਾ ਤੇ ਮੇਲਾ ਆਉਂਦਾ ਉਸੇ ਤਰੀਕ ਤੇ।
ਉਸੇ ਤਰੀਕੇ ਤੇ ਹਨਾ। ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ, ਕੁਝ ਨਵੀਆਂ ਚੀਜ਼ਾਂ ਵੀ ਪਤਾ ਲੱਗੀਆਂ ਕਿ ਇਸ ਹਿਸਾਬ ਨਾਲ ਵੀ ਮੇਲੇ ਦੀ ਤਰੀਕ ਫਿਕਸ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਭਾਜੀ। ਅਸੀਂ ਇਟਲੀ ਤੋਂ ਆਏ ਹਾਂ ਜੀ।
ਹੂੰ।
ਇੱਧਰ ਗੁੱਜਰਵਾਲਾ ਪਿੰਡ ਆ ਸਾਡਾ ਅਤੇ ਇੱਥੇ ਅਸੀਂ ਬਹੁਤ ਪੁਰਾਣੇ ਆਏ ਜੀ, ਬਹੁਤ ਟਾਈਮ ਤੋਂ।
ਥੋੜ੍ਹਾ ਉੱਚੀ ਬੋਲੋ।
ਬਹੁਤ ਮਾਲਕ ਦੀ ਕਿਰਪਾ ਸਾਈਂ ਦੀ, ਸਭ ਕੁਝ ਸੁਣਦੇ ਆ, ਜਿਹੜੀ ਮੁਰਾਦ ਹੁੰਦੀ ਹੈ ਪੂਰੀ ਹੁੰਦੀ ਹੈ ਇੱਥੇ, ਜੋ ਵੀ ਸੁੱਖਿਆ, ਠੀਕ ਹੈ ਜੀ। ਕਿਰਪਾ ਬਹੁਤ ਫੁੱਲ ਆ ਬਾਬੇ ਦੀ, ਠੀਕ ਹੈ ਜੀ। ਹੋਰ
ਤੁਹਾਨੂੰ ਇੱਥੇ ਆਉਂਦੇ ਕਿੰਨਾ ਟਾਈਮ ਹੋ ਗਿਆ ਜੀ?
ਹੋ ਗਿਆ ਜੀ 20-25 ਸਾਲ ਹੋ ਗਏ ਜੀ। ਮੇਰੇ ਡੈਡੀ ਹੁਣੀ ਆਉਂਦੇ ਸੀ, ਸਾਡੇ ਦਾਦੇ ਹੁਣੀ, ਹਾਂਜੀ, 20-25 ਸਾਲ ਹੋ ਗਏ ਅਤੇ ਮਾਲਕ ਦੀ ਕਿਰਪਾ ਅਸੀਂ ਇੱਥੇ ਜੁੜੇ ਹੋਏ ਹਾਂ ਜੀ ਪੱਕੇ, ਠੀਕ ਹੈ ਜੀ।
ਹੂੰ। ਤੇ ਤੁਸੀਂ ਮੇਲੇ ਵਾਸਤੇ ਇਟਲੀ ਤੋਂ ਸਪੈਸ਼ਲ ਆਏ ਹੋ ਇੱਥੇ?
ਹਾਂਜੀ, ਮੇਲੇ ਵਾਸਤੇ ਸਪੈਸ਼ਲ ਆਏ ਹਾਂ ਜੀ ਇਟਲੀ ਤੋਂ।
ਯਾਨੀ ਕਿ ਤੁਸੀਂ ਇੰਨਾ ਵਿੱਚ ਯਕੀਨ ਹੈਗਾ ਵੀ ਇਟਲੀ ਤੋਂ ਸਪੈਸ਼ਲ ਚੱਲ ਕੇ ਮੇਲੇ ਵਾਸਤੇ ਆਏ ਹੋ ਤੁਸੀਂ ਇੱਥੇ, ਤੇ ਤੁਹਾਨੂੰ ਐਤਕੀ ਮੇਲੇ ਦਾ ਇਹ ਕਿੱਦਾਂ ਦਾ ਲੱਗ ਰਿਹਾ ਫਿਰ?
ਬਹੁਤ ਵਧੀਆ ਲੱਗਦਾ ਜੀ, ਉਹਨਾਂ ਦੇ ਦਰਸ਼ਨ ਹੋ ਜਾਂਦੇ ਆ, ਠੀਕ ਹੈ ਜੀ, ਅਤੇ ਸੇਵਾ ਕਰ ਲੈਂਦੇ ਆ, ਕਸ਼ਟ ਕੱਟੇ ਜਾਂਦੇ ਬੰਦੇ ਦੇ, ਠੀਕ ਹੈ ਕਿ ਨਹੀਂ?
ਹਾਂਜੀ। ਹਾਂਜੀ।
ਜੋ ਵੀ ਬੰਦਾ ਮਾੜੀਆਂ ਚੀਜ਼ਾਂ ਵੱਲ ਧਿਆਨ ਜਾਂਦਾ, ਸਭ ਕੁਝ ਘੱਟ ਹੋ ਜਾਂਦਾ ਜੀ। ਮਾਲਕ ਦੀ ਕਿਰਪਾ ਇੰਨੀ ਆ, ਤੁਸੀਂ ਦੇਖਿਆ ਸਾਈਂ ਜੀ ਦਾ ਨੂਰ ਕਿੰਨਾ ਉਹਨਾਂ ਦਾ, ਠੀਕ ਹੈ ਜੀ।
ਹੂੰ।
ਇੰਨੀ ਉਹਨਾਂ ਦੀ ਏਜ ਹੋ ਗਈ ਆ, ਫਿਰ ਵੀ ਵਧੀਆ, ਜਾਣੀ ਕਿ ਮੰਨ ਲਓ ਤੰਦਰੁਸਤ ਨੇ, ਠੀਕ ਆ, ਕਦੀ ਬਿਮਾਰ ਨਹੀਂ ਹੋਏ, ਠੀਕ ਆ, ਸੰਗਤ ਨੂੰ ਵਧੀਆ ਕਰਦੇ ਆ, ਠੀਕ ਆ।
ਤੰਦਰੁਸਤ ਨੇ। ਹਾਂਜੀ। ਹੂੰ।
ਕੋਈ ਇੱਦਾਂ ਦਾ ਨਹੀਂ ਹੈਗਾ ਇੱਥੇ ਵੀ ਜਾਣੀ ਕਿ ਜਿਵੇਂ ਬਾਕੀ ਸਾਧਾਂ ਸੂਧਾਂ ਦੇ ਹੁੰਦਾ, ਠੀਕ ਹੈ ਜੀ।
ਬਿਲਕੁਲ ਬਿਲਕੁਲ ਜੀ।
ਸਾਡੇ ਸਾਈਂ ਦੀ ਇੰਨੀ ਕਿਰਪਾ, ਭਗਤੀ ਬਹੁਤ ਆ, ਠੀਕ ਹੈ ਜੀ। ਸਭ ਕੁਝ ਠੀਕ ਠਾਕ ਆ ਬਾਬਾ।
ਤਾਂ ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ ਵੀ ਕਹਿ ਲਓ ਰੂਹ ਖੁਸ਼ ਕਰਨ ਵਾਲੀਆਂ ਗੱਲਾਂ ਨੇ ਇਹਨਾਂ ਦੀਆਂ ਇੱਥੇ ਦਰਬਾਰ ਦੀਆਂ। ਤੇ ਆਓ ਆਪਾਂ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ।
ਅੱਜ ਤੋਂ ਨਹੀਂ, ਅਬਦਲਾ ਪੁਰਾਣਾ ਦਰਬਾਰ ਹੈ ਤੇ ਇਹ ਦਰਬਾਰ ਐਸਾ ਹੈ ਵੀ ਜੋ ਵੀ ਮਨ ਦੀਆਂ ਦਲੀਲਾਂ ਹਨ ਜਾਂ ਲੋਕਾਂ ਦੀਆਂ ਮੰਗਾਂ ਹਨ, ਹਰ ਮੰਗ ਇੱਥੇ ਪੂਰੀ ਹੁੰਦੀ ਹੈ ਔਰ ਹਰ ਦਵਾਈ ਦਾ ਇੱਥੇ ਹਰ ਦੁੱਖ ਦਾ ਇਲਾਜ ਹੈ।
ਅੱਛਾ ਜੀ।
ਹਾਂਜੀ, ਵੇ ਚਲੋ ਇੱਥੇ ਦਰ ਤੇ ਤਾਂ ਲੋਕ ਆਏ ਨੇ, ਅੱਜ ਮੇਲਾ ਵਾ ਤੇ ਲੋਕ ਗੱਲ ਕਰਕੇ ਤੇ ਦੁੱਖ ਦੂਰ ਹੋ ਹੀ ਜਾਂਦਾ। ਸਾਡੀ ਸਰਕਾਰ ਦਾ ਐਡਾ ਵੱਡਾ ਰੁਤਬਾ ਹੈ, ਜੇ ਕੋਈ ਦੇਸ਼ ਵਿਦੇਸ਼ ਵਿੱਚ ਬੰਦਾ ਬੈਠਾ ਹੈ ਤੇ ਉਹ ਕਹਿ ਦੇ ਨੇ ਸਰਕਾਰ ਸਾਨੂੰ ਇਹ ਪ੍ਰੋਬਲਮ ਹੈ, ਇਹ ਸਾਨੂੰ ਡਾਕਟਰਾਂ ਨੇ ਜਵਾਬ ਦੇ ਦਿੱਤਾ, ਤੇ ਸਾਡੀ ਸਰਕਾਰ ਵਿੱਚ ਐਡੀ ਵੱਡੀ ਪਾਵਰ ਹੈ, ਉਹ ਕੈਨੇਡਾ ਅਮਰੀਕਾ 'ਚ ਬੈਠਿਆਂ ਵੀ ਇੱਥੋਂ ਫੋਨ ਕਰ ਦਿੰਦੇ ਨੇ ਤੇ ਇੱਥੋਂ ਜਦੇ ਪ੍ਰੋਬਲਮ ਠੀਕ ਹੋ ਜਾਂਦੀ ਹੈ।
ਹੂੰ। ਅੱਛਾ ਜੀ।
ਹਾਂ, ਇਹ ਐਡੇ ਬੜਾ ਦਰਬਾਰ ਦੀ ਪਾਵਰ ਹੈ। ਸਰਕਾਰ ਮੁਰਸ਼ਿਦ ਜਗੀਰ ਸ਼ਾਹੀ ਸਰਕਾਰ, ਵੱਡੀ ਰਤਨੇ ਸ਼ਾਹ ਸਰਕਾਰ, ਨੌ ਸ਼ਾਹ ਪਾਕ ਸਰਕਾਰ ਦੀ। ਇਹ ਅੱਜ ਤੋਂ ਨਹੀਂ, ਅਸੀਂ ਜੋਗੀ ਹਾਂ, ਸਾਡਾ ਬਹੁਤ ਅਬਦਲਾ ਪੁਰਾਣਾ ਯੋਗ ਹੈ। ਅਸੀਂ ਜੋਗੀ ਜਾਂਦੇ ਹਾਂ, ਬੜੇ ਬੜੇ ਅਸੀਂ ਸਾਧੂ ਸੰਤਾਂ ਨੂੰ, ਫਕੀਰਾਂ ਨੂੰ ਮਿਲਦੇ ਹਾਂ, ਪਰ ਇਹ ਸਾਡੇ ਪੰਜਾਬ ਦੇ ਵਿੱਚ ਦੋ ਐਸੀ ਜਗ੍ਹਾ ਬਜ਼ੁਰਗਾਂ ਦੀਆਂ ਨੇ, ਜਿੱਦਾਂ ਕਿ ਸਾਡੇ ਨੂਰਪੁਰ ਬੇਟ ਦੇ ਵਿੱਚ ਸਾਡੇ ਬਜ਼ੁਰਗਾਂ ਦੀ ਜਗ੍ਹਾ ਹੈ, ਸਾਡੇ ਸਰਕਾਰਾਂ ਦੀ ਜਗ੍ਹਾ ਫੀਨੇ ਸ਼ਾਹ ਸਰਕਾਰ ਦੀ, ਵੱਡੇ ਰਤਨੇ ਸ਼ਾਹ ਸਰਕਾਰ, ਸਾਡੇ ਮੁਰਸ਼ਿਦ ਜਗੀਰ ਸ਼ਾਹੀ ਸਰਕਾਰ।
ਹੂੰ।
ਇਹ ਨੌ ਸ਼ਾਹ ਪਾਕ ਦਾ ਦਰਬਾਰ ਹੈ। ਇਹ ਦਰਬਾਰ ਅਬਦਲਾ ਪੁਰਾਣਾ ਹੈ, ਇੱਥੇ ਹਰ ਹੱਲ ਹੁੰਦਾ ਹੈ।
ਹੂੰ।
ਹਾਂ, ਜੋ ਵੀ ਹੱਲ ਹੈ ਉਹ ਹਰ ਇੱਕ ਕਿਸਮ ਦਾ ਹੱਲ ਹੁੰਦਾ ਹੈ। ਹਾਂ, ਇੱਕ ਵਾਰੀ ਬੰਦਾ ਆ ਕੇ ਦੁੱਖ ਦੱਸੇ ਸਹੀ, ਹਰ ਕੰਮ ਸਫਲ ਹੁੰਦੇ ਨੇ। ਤੇ ਬਾਕੀ ਇਹਦੀ ਬਹੁਤ ਵੱਡੀ ਵੱਡੀ ਵਡਿਆਈ ਹੈ ਸਰਕਾਰ ਦੀ, ਕੋਈ ਛੋਟੀ ਮੋਟੀ ਗੱਲ ਨਹੀਂ। ਅਸੀਂ ਜੋਗੀ ਹਾਂ, ਲੋਕਾਂ ਨੂੰ ਸਮਝਾਉਂਦੇ ਹਾਂ। ਸਾਡੇ ਸਾਹਮਣੇ ਦਾ ਕੋਈ ਚਾਹੇ ਜੱਜ ਮਿਲ ਜਾ, ਵਕੀਲ ਮਿਲ ਜਾ, ਅਸੀਂ ਉਹਨੂੰ ਵੀ ਸਮਝਾ ਕੇ ਨਾ ਅਸੀਂ ਕੁਝ ਲੈ ਲੈਂਦੇ ਹਾਂ।
ਹੂੰ।
ਪਰ ਇਹ ਸਾਡੀ ਸਰਕਾਰ ਜੱਜਾਂ ਦੀ ਜੱਜ ਹੈ, ਵਕੀਲਾਂ ਦੇ ਵਕੀਲ ਨੇ, ਪੀਰਾਂ ਦੇ ਪੀਰ ਗੇ। ਹਾਂ, ਇਹ ਸਾਡਾ ਜੋਗੀਆਂ ਦਾ ਪੀਰ ਹੈ, ਜਿਹੜਾ 900 ਦਾ ਜੋਗ, ਜਿੱਥੋਂ ਸਾਨੂੰ ਯੋਗ ਦਾ ਸ਼ੁਰੂਆਤ ਹੋਈ, ਸਾਨੂੰ ਇਸ਼ਕ ਹੋਇਆ ਸਾਡੇ ਮੁਰਸ਼ਿਦ ਨਾਲ, ਸਾਡੇ ਗੁਰੂ ਨਾਲ ਸਾਨੂੰ ਪਿਆਰ ਹੋਇਆ, ਸਾਨੂੰ ਮੁਹੱਬਤ ਹੋਈ।
ਅੱਛਾ ਜੀ। ਹੂੰ।
ਇਹ ਜੋਗੀਆਂ ਦਾ ਜੋਗੀ ਖਾਸ ਹੈ ਵੀ ਜਿਹੜਾ ਅੱਜ ਤੋਂ ਅਸੀਂ 20-25 ਸਾਲ ਦੇ ਜੋਗੀ ਇਸ ਦਰਬਾਰ ਦੇ ਨਾਲ ਜੁੜੇ ਹੋਏ ਹਾਂ। ਹਾਂ, ਤੇ ਇਹ ਕੋਈ ਛੋਟੀ ਮਾੜੀ ਗੱਲ ਨਹੀਂ, ਬਹੁਤ ਵੱਡੀਆਂ ਗੱਲਾਂ ਨੇ। ਹਾਂ, ਧੰਨਵਾਦ ਜੀ ਸਰਕਾਰ, ਤੁਹਾਨੂੰ ਬਹੁਤ ਮਿਹਰਬਾਨੀ ਕਰੋ।
ਤਾਂ ਆਪਾਂ ਸੰਗਤ ਨਾਲ ਗੱਲਬਾਤ ਕੀਤੀ ਹੈ, ਮੇਲੇ ਬਾਰੇ ਪੁੱਛਿਆ, ਮੇਲੇ ਤੋਂ ਪਹਿਲਾਂ ਜੋ ਇੱਥੇ ਚੱਲਦਾ ਉੱਥੋਂ ਪੁੱਛਿਆ, ਬਾਬਾ ਜੀ ਬਾਰੇ ਪੁੱਛਿਆ, ਤਾਂ ਬਹੁਤ ਹੀ ਵਧੀਆ ਲੱਗਿਆ ਇੱਥੇ ਗੱਲਬਾਤ ਕਰਕੇ ਸਾਰਿਆਂ ਨਾਲ। ਤੁਹਾਨੂੰ ਮੇਲਾ ਵੀ ਦਿਖਾਇਆ ਸੀ। ਤੇ ਇਦਾਂ ਦੇ ਹੋਰ ਜੇ ਤੁਸੀਂ ਮੇਲੇ ਦੇਖਣਾ ਚਾਹੁੰਦੇ ਹੋ ਜਾਂ ਹੋਰ ਅਪਡੇਟਸ ਚਾਹੁੰਦੇ ਹੋ ਤਾਂ ਸਿਟੀ ਹੈਡਲਾਈਨਸ ਨੂੰ ਜਰੂਰ ਫੋਲੋ ਕਰ ਲਿਓ। ਮੈਂ ਅੰਬਰਵੀਰ, ਕੈਮਰਾਮੈਨ ਵਿਪਨ ਵਾਸੀ ਨਾਲ। Thank you.